कपाल मोचन के बीच में स्थित है गुरुद्वारा साहब, पातशाही पहली और 10वीं, देख सकते हैं, बड़ा ही ऐतिहासिक गुरुद्वारा है। और यहाँ से इस समय रात का जो करीब 6:30 का समय होगा संधू साहब, इस समय जो नज़ारा है यहाँ का बड़ा अच्छा है। माता जी है, इनसे बातचीत करेंगे जी। माता जी, सत श्री अकाल जी। कहाँ से आए हो जी?
ਬਰਨਾਲਾ ਜ਼ਿਲ੍ਹਾ।
ਬਰਨਾਲੇ ਤੋਂ। ਤੇ ਦਰਸ਼ਨ ਹੋ ਗਏ ਗੁਰਦੁਆਰੇ ਜਾਏ ਜੀ?
ਹਾਂ ਜੀ, ਮੇਲਾ ਕਰ।
ਅੱਛਾ ਜੀ, ਕਦੋਂ ਆਏ ਜੀ?
ਕੱਲ੍ਹ ਆਏ ਜੀ।
ਕੱਲ੍ਹ ਆਏ ਜੀ। ਅਜੇ ਵਾਪਸੀ ਕਦੋਂ ਹੈ ਜੀ?
ਪੂਰਨਮਾਸੀ ਨਹਾ ਕੇ।
ਪੂਰਨਮਾਸੀ ਨਹਾ ਕੇ ਉਦੋਂ ਫਿਰ ਵਾਪਸੀ ਹੈ ਜੀ। ਠੀਕ ਠੀਕ। ਬਾਬਾ ਜੀ, ਸਤਿ ਸ੍ਰੀ ਅਕਾਲ ਜੀ। ਬਾਬਾ ਜੀ, कहाँ से हो जी?
ਰੋੜੇ ਵਾਲਾ।
कहाँ से जी?
ਰੋੜੇ ਵਾਲਾ।
रोड़े वाला, जिला संगरूर। अच्छा, तो बाबा जी, कब आए आप कपाल मोचन? ਅੱਜ ਹੁਣੇ ਆਏ ਆ। ਤੇ ਸੰਗਤ ਹੋਣੇ ਜੀ ਕਾਫੀ ਬੰਦੇ ਜਾਂ ਅਕੇਲੇ ਹੀ ਜੀ?
ਨਾ,
ਅੱਛਾ, ਬੱਚੇ ਹੈ ਜੀ। ਠੀਕ ਠੀਕ ਠੀਕ। ਤੋ ਵਧੀਆ ਲੱਗਦਾ ਜੀ? ਕਿੰਨੇ ਸਾਲ ਤੋਂ ਆ ਰਹੇ ਜੀ?
ਅਸੀਂ ਜੀ ਆ ਰਹੇ ਹਾਂ, ਜਿਵੇਂ ਕਹਿ ਦੋ ਵੀ 10 ਤੋਂ ਆਉਣ ਲੱਗੇ ਤੇ 70 ਸਾਲ ਦੀ ਮੇਰੀ ਉਮਰ ਹੋ ਗਈ।
20-25 ਸਾਲ अच्छा अच्छा, बाबा जी कह रहे हैं कि सारी उम्र आ रहे हैं जी। देखो, ठीक है, धार्मिक नगरी है। इधर आप देख सकते हैं कि यहाँ पे गुरुद्वारे के बाहर दिए जलाकर लोग अपनी आस्था जता रहे हैं। तो माता जी, सत श्री अकाल जी। कहाँ से हो जी?
ਅਸੀਂ ਮੋਗਾ ਜ਼ਿਲ੍ਹਾ।
जिला मोगे। तो माता जी, दिया जला रहे हैं गुरुद्वारे सामने, इसका क्या महत्व है, पता है?
ਇਹ ਤਾਂ ਪਹਿਲੇ ਦਿਨੋਂ ਹੀ ਮਾਈਆਂ ਜਗਾਉਣੀਆਂ ਸੀ, ਅਸੀਂ ਜਗਾਉਣ ਲੱਗ ਗਏ ਆ।
ਇੱਕ ਦੂਜੇ ਨੂੰ ਦੇਖ ਕੇ ਦੀਵਾ ਜਗਾਉਣ ਲੱਗ ਗਏ।
ਦੇਖ ਕੇ ਇੱਥੇ ਜਾਂਦਾ ਆਂਦੇ ਸੀ ਗੁਰੂਆਂ ਦਾ ਇਹ ਧਰਤੀ ਆ।
ਹਾਂ, ਅੱਛਾ, ਇੱਕ ਮਿੰਟ, ਇਧਰ ਖੜ ਜਾਓ।
ਧਰਤੀ ਆਈ ਆ।
ਗੁਰੂਆਂ ਦੀ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ।
ਹਾਂ, ਸਾਰੇ ਰਲ ਮਿਲ ਕੇ ਸਾਰਿਆਂ ਦੀ ਆ। ਭੰਗਾਣੀ ਦਾ ਯੁੱਧ ਕਰਕੇ ਸ਼ਸਤਰ ਧੋਤੇ ਸੀ ਗੁਰੂਆਂ ਨੇ।
ਜੀ ਜੀ ਜੀ। ਬਾਬੇ ਨਾਨਕ ਵੀ ਇੱਥੋਂ ਆਏ।
ਬਾਬੇ ਨਾਨਕ ਉਹ ਇੱਥੇ ਆਏ ਸੀ। ਹਾਂ, ਜਦੋਂ ਦੇ ਆਉਂਦੇ ਆ, ਮਹਾਰਾਜ ਨੇ ਬਹੁਤ ਕੁਝ ਦਿੱਤਾ।
ਅੱਛਾ ਜੀ।
ਬਹੁਤ ਨਿਹਚਾ ਨਾਲ 40-45 ਸਾਲ ਹੋ ਗਏ ਸਾਨੂੰ ਆਉਂਦਿਆਂ ਨੂੰ।
ਮਨ ਨੂੰ ਸ਼ਾਂਤੀ ਹੈ?
ਬਹੁਤ ਸ਼ਾਂਤੀ, ਪਰਿਵਾਰ 'ਚ ਵੀ ਸ਼ਾਂਤੀ।
ਪਰਿਵਾਰ ਵੀ ਸ਼ਾਂਤੀ ਹੈ?
ਸ਼ਾਂਤੀ, ਬੜਾ ਸ਼ਾਂਤੀ ਆ, ਬੜਾ ਰੱਬ ਨੇ ਦਿੱਤਾ।
ਤੇ ਰੋਟੀ ਪਾਣੀ ਵਧੀਆ ਦੇ ਰਹੀ ਹੈ?
ਮੈਂ ਨੇ ਬਹੁਤ ਵਧੀਆ।
ਅੱਛਾ।
ਬਹੁਤ ਬੱਚੇ ਪ੍ਰਦੇਸਾਂ 'ਚ ਉੱਠ ਗਏ, ਸਾਰਾ ਕੁਛ, ਬਹੁਤ ਕੁਛ ਦਿੱਤਾ ਪਰਮਾਤਮਾ ਨੇ। ਜਿੱਦੇ ਦੇ ਆਉਂਦੇ ਆ, ਸਿੱਧੀ ਨੀਤ ਨਾਲ ਆਉਂਦੇ ਆ, ਤੇ ਬਹੁਤ ਕੁਝ ਮਹਾਰਾਜ ਨੇ, ਧਰਤੀ ਨੇ ਸਾਨੂੰ ਦਿੱਤਾ।
ਜੀ, ਜੀ। ਜੀ।
ਅੱਜ ਤੀਕਰ ਸਾਡੀ ਕੋਈ ਚੀਜ਼ ਨਹੀਂ ਗੁਆਚੀ, ਕੋਈ ਬੰਦਾ ਨਹੀਂ ਗੁਆਚਿਆ।
ਵੈਰੀ ਗੁੱਡ, ਜੀ।
ਬਹੁਤ ਵਧੀਆ।
बहुत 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 धन्यवाद माता का। इधर आ जाओ जी। तो हम ऐसे ही आपका कपाल मोचन के पहले वीडियो दिखाते रहे। ਸਤਿ ਸ਼੍ਰੀ ਅਕਾਲ ਜੀ। ਇਹ ਕਿਹੜੀ ਥਾਂ ਤੋਂ ਹੈ?
ਚੱਕ ਦਿੰਦੇ ਹੁੰਦੇ ਆਪਾਂ।
ਜ਼ਿਲ੍ਹਾ ਬਰਨਾਲਾ।
ਨਹੀਂ, ਸਹੀ ਗੱਲ ਆ।
ਅੱਛਾ ਜੀ। ਮਾਤਾ ਜੀ, ਕਿੰਨੀ ਉਮਰ ਹੈ ਆਪਣੀ? 80 ਸਾਲ, 70 ਸਾਲ? 80 ਦੀ ਹੋ ਗਈ। ਕਿੰਨੇ ਸਾਲ ਤੋਂ ਆ ਰਹੇ ਕਪਾਲ?
22 ਸਾਲ ਹੋ ਗਏ। तो ਇੱਥੇ मतलब मन में विश्वास है, आस्था है, है ना जी? अच्छा, कहते हैं यहाँ आके ਬੰਦੇ ਦੇ ਪਾਪ ਮੁਕਤ ਹੁੰਦਾ ਹੈ, ਪਾਪ ਘਟਦੇ ਜੀ। ये सरोवर है जी, ऋण मोचन है जी सरोवर। स्नान हो गया आपका? ਕਦੋਂ ਆਏ ਜੀ?
ਅਸੀਂ ਕੱਲ੍ਹ ਆਏ ਸੀ।
ਕੱਲ੍ਹ ਆਏ ਜੀ। ਤੇ ਅੱਜ ਤਾਂ ਰਹਿਣਾ ਹੈ ਜੀ?
ਹਾਂਜੀ, ਰਹਾਂਗੇ।
ਇਹ ਗੁਰਪੁਰਬ ਤੱਕ?
ਹਾਂ, ਗੁਰਪੁਰਬ ਤੱਕ ਰਹਾਂਗੇ।
ਤੋ ਕਿਹੋ ਜਿਹਾ ਲੱਗਦਾ ਜੀ? ਵਧੀਆ ਲੱਗਦਾ ਜੀ। ਤੇ ਲੰਗਰ ਪਾਣੀ ਦੀ ਕੋਈ ਦਿੱਕਤ ਹੋਵੇ ਤੇ ਸਾਫ ਸਫਾਈ, ਲੈਟਰਿਨ ਜਾਣ ਨੂੰ ਜੀ ਨਹੀਂ ਕਰਦਾ ਜੀ।
ਜਾਣ ਨੂੰ ਜੀ ਨਹੀਂ ਕਰਦਾ।
ਅੱਛਾ ਜੀ, ਚਲੋ ਵਧੀਆ ਜੀ। ਮਾਤਾ ਜੀ ਕਹਿ ਰਹੇ ਜਾਣ ਨੂੰ ਜੀ ਨਹੀਂ ਕਰਦਾ। ਬਾਬਾ ਜੀ, ਇੱਕ ਮਿੰਟ। ਹਾਂਜੀ ਭਾਈ ਸਾਹਿਬ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਕੀ ਨਾਂ ਜੀ ਆਪਣਾ? ਲੋਕਲ ਹੋ ਜੀ?
ਨਹੀਂ, ਮੈਂ
ਅੱਛਾ, ਬਰਨਾਲੇ ਤੋਂ। मतलब यहाँ पे मतलब कब आए?
ਮੈਂ ਅੱਜ ਤੋਂ 35 ਸਾਲ, 32 ਸਾਲ ਤੋਂ।
32 साल। तो आज ही आए हैं या फिर?
ਹਾਂ, ਅੱਜ ਹੀ।
आज ही आए। ठीक है। ਅਜੇ ਤਾਂ ਰਹਿਣਾ ਹੈ ਨਾ ਜੀ?
ਨਹੀਂ, ਨਹੀਂ, ਅੱਜ ਰਹਾਂਗੇ, ਸਵੇਰੇ।
ਸਵੇਰੇ ਵਾਪਸੀ। ਠੀਕ, ਵਧੀਆ ਲੱਗਦਾ?
ਬਹੁਤ ਵਧੀਆ ਜੀ, ਪਰਮਾਤਮਾ ਨੇ ਬਹੁਤ ਵਧੀਆ।
ਅੱਛਾ, ਅੱਛਾ।
ਮਨੋਕਾਮਨਾ ਨਾਲ ਆਉਂਦਾ ਬੰਦਾ ਪੂਰੀ।
जी, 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 बहुत बढ़िया जी। तो देख सकते हैं, यहाँ पे दिए जलाकर अपनी विश्वास जता रहे हैं यहाँ पे महिलाएं, आदमी, और ऐसे ही हम आपको मेले की हर खबर दिखाते रहेंगे। देखते रहिए city 71।